ਸਤਿ ਸ਼੍ਰੀ ਅਕਾਲ ਦੋਸਤੋ। ਹਾਈ ਕੋਰਟਾਂ ਦੇ ਵਿੱਚ ਮਸਲੇ ਜਾਂਦੇ ਨੇ ਤਾਂ ਆਮ ਤੌਰ ਤੇ ਹੁੰਦਾ ਕਿ ਇਹਨਾਂ ਦੇ ਅਸਰ ਬਹੁਤ ਥਾਵਾਂ ਤੇ ਦੇਖਣ ਨੂੰ ਮਿਲਦੇ ਨੇ। ਅੱਜ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਬੇਹੱਦ ਖਾਸ ਹੈ। ਮੈਂ ਤਾਂ ਪਹਿਲੀ ਵਾਰ ਦੇਖਿਆ, ਹੋ ਸਕਦਾ ਪਹਿਲਾਂ ਵੀ ਕਿਤੇ ਖੈਰ ਇਹ ਸੁਣਾਇਆ ਗਿਆ ਹੋਵੇ ਫੈਸਲਾ। ਇਹਦੇ 'ਚ ਲਿਖਦੇ ਨੇ, ਕਹਿੰਦੇ ਬੇਰੁਜ਼ਗਾਰ ਪਤੀ ਨੂੰ ਗੁਜ਼ਾਰਾ ਭੱਤਾ ਦੇਵੇ ਪਤਨੀ, ਹਾਈ ਕੋਰਟ ਨੇ ਬਰਕਰਾਰ ਰੱਖਿਆ ਨਿਚਲੀ ਅਦਾਲਤ ਦਾ ਹੁਕਮ। ਅੱਜ ਤੱਕ ਦੀ ਹੈ ਇਹ ਜਾਣਕਾਰੀ। ਤੇ ਲਿਖਦੇ ਨੇ, ਕਹਿੰਦੇ ਹਾਈ ਕੋਰਟ ਨੇ ਨਿਚਲੀ ਅਦਾਲਤ ਦੇ ਉਸ ਫੈਸਲੇ ਨੂੰ ਬਰਕਰਾਰ ਰੱਖਿਆ ਜਿਹਦੇ ਵਿੱਚ ਇੱਕ ਪਤਨੀ ਨੇ ਆਪਦੇ ਬੇਰੁਜ਼ਗਾਰ ਪਤੀ ਨੂੰ 10,000 ਰੁਪਏ ਮਹੀਨਾ ਗੁਜ਼ਾਰਾ ਭੱਤਾ ਦੇਣ ਦਾ ਜਿਹੜਾ ਹੁਕਮ ਹੈ ਉਹ ਦਿੱਤਾ ਸੀਗਾ। ਇਹ ਫੈਸਲਾ ਪਾਰੰਪਰਿਕ ਕਾਨੂੰਨੀ ਧਾਰਨਾ ਨੂੰ ਚੁਣੌਤੀ ਦਿੱਤਾ ਗਿਆ ਤੇ ਜਿੱਥੇ ਆਮ ਤੌਰ ਤੇ ਪਤੀ ਨੂੰ ਪਤਨੀ ਨੂੰ ਗੁਜ਼ਾਰਾ ਭੱਤਾ ਦੇਣ ਦੇ ਹੁਕਮ ਦਿੱਤਾ ਜਾਂਦਾ ਹੈ। ਹਾਈ ਕੋਰਟ ਦਾ ਫੈਸਲਾ ਨਿਚਲੀ ਅਦਾਲਤ ਦੇ ਆਦੇਸ਼ਾਂ ਨੂੰ ਚੁਣੌਤੀ ਦੇਣ ਵਾਲੀ ਪਤਨੀ ਦੀ ਯਾਚਿਕਾ ਤੇ ਜਵਾਬ ਦੇ ਵਿੱਚ ਆਇਆ ਹੈ। ਮਹਿਲਾ ਦਾ ਪਤੀ ਮੈਡੀਕਲ ਬਿਮਾਰੀਆਂ ਤੋਂ ਪੀੜਤ ਹੈ ਤੇ ਉਹਨੂੰ 10,000 ਰੁਪਏ ਦਾ ਮਹੀਨੇ ਦਾ ਗੁਜ਼ਾਰਾ ਭੱਤਾ ਦੇਣ ਦੇ ਹੁਕਮ ਦਿੱਤੇ ਗਏ ਨੇ। ਇਸ ਲਈ ਕਹਿੰਦੇ ਵਿਆਹੁਤਾ ਵਿਵਾਦ ਦੀ ਕਾਰਵਾਈ ਦੇ ਦੌਰਾਨ ਜੇਕਰ ਕੋਈ ਵੀ ਪਕਸ਼ ਆਪਦਾ ਭਰਨ ਪੋਸ਼ਣ ਕਰਨ 'ਚ ਅਸਮਰਥ ਹੈ ਤਾਂ ਦੂਸਰੇ ਪਕਸ਼ ਦਾ ਗੁਜ਼ਾਰਾ ਭੱਤਾ ਦੇਣ ਦਾ ਮੰਗ ਕਰ ਸਕਦਾ ਹੈ। ਇਸ ਮਾਮਲੇ ਦੇ ਵਿੱਚ ਪਤਨੀ ਨੂੰ ਆਪਣੇ ਬੇਰੁਜ਼ਗਾਰ ਪਤੀ ਨੂੰ ਗੁਜ਼ਾਰਾ ਭੱਤਾ ਦੇਣ ਦੀ ਸ਼ੁਰੂਆਤੀ ਆਦੇਸ਼ 13 ਮਾਰਚ 2020 ਨੂੰ ਕਲਿਆਣ ਦੀ ਇੱਕ ਅਦਾਲਤ ਨੇ ਜਾਰੀ ਕੀਤਾ ਸੀਗਾ। ਇਸ ਨਿਰਦੇਸ਼ ਨੂੰ ਚੁਣੌਤੀ ਦਿੰਦੇ ਹੋਏ ਪਤਨੀ ਨੇ ਗੁਜ਼ਾਰਾ ਭੱਤਾ ਦੇਣ 'ਚ ਅਸਮਰਥਤਾ ਤਰਕ ਦਿੰਦੇ ਹੋਏ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਜਿਸ ਤੋਂ ਬਾਅਦ ਪਤਨੀ ਨੇ ਕਿਹਾ ਕਿ ਮੈਂ ਅਸਤੀਫਾ ਦੇ ਚੁੱਕੀ ਹਾਂ ਭਾਈ ਕੰਮਕਾਰ ਤੋਂ, ਮੇਰੇ ਕੋਲ ਪੈਸੇ ਨਹੀਂ ਹੈਗੇ। ਦਰਅਸਲ ਪਤਨੀ ਨੇ ਕਿਹਾ ਕਿ ਉਹਨਾਂ ਨੇ ਆਪਦੇ ਬੈਂਕ ਦੀ ਬ੍ਰਾਂਚ ਮੈਨੇਜਰ ਦੀ ਪੋਸਟ ਤੋਂ ਅਸਤੀਫਾ ਦਿੱਤਾ ਹੈ, ਯਾਨੀ ਕਿ ਉਹ ਮੈਨੇਜਰ ਹੋਣੇ ਆ। ਮਹਿਲਾ ਨੇ ਬੇਰੁਜ਼ਗਾਰ ਹੋਣ ਦੇ ਆਪਦੇ ਦਾਅਵੇ ਦਾ ਸਮਰਥਨ 2019 ਦੇ ਇੱਕ ਰਿਜ਼ਾਈਨ ਲੈਟਰ ਦਿਖਾਉਂਦੇ ਹੋਏ ਕੀਤਾ। ਹਾਲਾਂਕਿ ਨਿਚਲੀ ਅਦਾਲਤ ਨੇ ਮੰਨਿਆ ਕਿ ਪਤਨੀ ਹੋਮ ਲੋਨ ਦਾ ਭੁਗਤਾਨ ਵੀ ਕਰ ਰਹੀ ਹੈ ਤੇ ਆਪਦੇ ਨਾਬਾਲਿਗ ਬੱਚੇ ਨੂੰ ਵੀ ਦਾ ਵੀ ਖਰਚ ਚੱਕ ਰਹੀ ਆ, ਤਾਂ ਉਹ ਸੋਰਸ ਦੇ ਬਾਰੇ ਦੱਸੇ ਵੀ ਉਹਨਾਂ ਦਾ ਪੈਸਾ ਕਿੱਥੋਂ ਆ ਰਿਹਾ ਜਿਹਦੇ 'ਚ ਇਹ ਖਰਚ ਪੂਰਾ ਕੀਤਾ ਜਾ ਰਿਹਾ। ਕਲਿਆਣ ਦੀ ਅਦਾਲਤ ਨੇ ਕਿਹਾ ਸੀ ਕਿ ਬੈਂਕ 'ਚ ਅਸਤੀਫਾ ਦੇਣ ਤੋਂ ਬਾਅਦ ਵੀ ਪਤਨੀ ਕਮਾ ਰਹੀ ਹੈ ਤੇ ਉਹਦਾ ਕੋਲ ਇਨਕਮ ਦਾ ਸਰੋਤ ਹੈਗਾ। ਮਾਮਲਾ ਕੁਝ ਅਜਿਹਾ ਹੈ ਕਿ 2016 ਦੇ ਵਿੱਚ ਪਤੀ ਨੇ ਤਲਾਕ ਦੇ ਲਈ ਇੱਕ ਪਟੀਸ਼ਨ ਦਾਇਰ ਕੀਤੀ। ਪਤਨੀ ਨੇ ਪਤੀ ਦੇ ਅਨੁਸਾਰ ਅੰਤਰਿਮ ਭਰਨ ਪੋਸ਼ਣ ਤੋਂ ਮੰਗ ਕਰਦੇ ਹੋਏ ਆਵੇਦਨ ਦਾਇਰ ਕਰਤਾ, ਜਦੋਂ ਕਿ ਨਿਚਲੀ ਅਦਾਲਤ ਨੇ ਪਤਨੀ ਦੇ ਆਵੇਦਨ ਨੂੰ ਖਾਰਜ ਕਰਤਾ ਤੇ ਉਹਨੇ ਪਤੀ ਦੇ ਆਵੇਦਨ ਨੂੰ ਸਵੀਕਾਰ ਕਰ ਲਿਆ, ਜਿਹਦੇ ਵਿੱਚ ਪਤਨੀ ਨੂੰ ਪਤੀ ਨੂੰ ਯਾਨੀ ਕਿ 10,000 ਰੁਪਏ ਭੁਗਤਾਨ ਕਰਨ ਦੇ ਹੁਕਮ ਦੇ ਦਿੱਤਾ, ਜਦੋਂ ਕਿ ਕਿਉਂਕਿ ਪਤੀ ਨੇ ਕਿਹਾ ਸੀ ਕਿ ਪਤਨੀ ਬੈਂਕ ਦੇ ਵਿੱਚ ਪ੍ਰਤੀ ਮਹੀਨਾ 65,000 ਰੁਪਏ ਕਮਾ ਰਹੀ ਆ। ਪਤਨੀ ਨੇ ਹੁਕਮਾਂ ਨੂੰ ਹਾਈ ਕੋਰਟ 'ਚ ਚੁਣੌਤੀ ਦਿੱਤੀ ਸੀਗੀ। ਹਾਈ ਕੋਰਟ ਨੇ ਜਸਟਿਸ ਸ਼ਰਮਿਲਾ ਦੇਸ਼ਮੁਖ ਨੇ ਕਿਹਾ ਕਿ ਪਤਨੀ ਨੇ ਵਕੀਲ ਦੇ ਇਸ ਬਾਰੇ ਵਿਵਾਦ ਨਹੀਂ ਕੀਤਾ ਕਿ ਅੱਜ ਤਰੀਕ ਦੇ ਵਿੱਚ ਪਤਨੀ ਕਮਾ ਰਹੀ ਹੈ। ਬੈਂਚ ਨੇ ਕਿਹਾ ਕਿ ਨਿਚਲੀ ਅਦਾਲਤ ਦੇ ਵਿੱਚ ਪਤਨੀ ਨੇ ਆਪਦੀ ਇਨਕਮ ਸੰਬੰਧੀ ਕੋਈ ਵੀ ਦਸਤਾਵੇਜ਼ ਨੇ ਜਿਹੜੇ ਪੇਸ਼ ਨਹੀਂ ਕੀਤੇ। ਜੇਕਰ ਪਤਨੀ ਦਾ ਤਰਕ ਹੈ ਕਿ ਉਹਦੇ ਕੋਲ ਖਰਚਾ ਭੁਗਤਾਨ ਦਾ ਦਾਇਿਤਵ ਹੈ ਤਾਂ ਉਹਦੇ ਕੋਲ ਇਹਨੂੰ ਲੈ ਕੇ ਰਿਕਾਰਡ ਵੀ ਰੱਖਣਾ ਜ਼ਰੂਰੀ ਹੈਗਾ। ਟਰਾਇਲ ਕੋਰਟ ਖਰਚ ਦੀ ਮਾਤਰਾ ਦਾ ਅੰਕਲਨ ਕਰ ਸਕੇ, ਤਾਂ ਕਿ ਉਹ ਕਹਿੰਦੇ ਖਰਚ ਦੇਖ ਸਕਣ ਵੀ ਇਹ ਭਾਈ ਕਿੰਨਾ ਕਰ ਰਹੀ ਹੈ, ਕਿੱਥੋਂ ਪੈਸਾ ਕਿੰਨਾ ਕੁ ਆ ਰਿਹਾ, ਕਿੰਨਾ ਕੁ ਅੱਗੇ ਦੇ ਸਕਦੀ ਆ। ਬੈਂਚ ਨੇ ਅੱਗੇ ਕਿਹਾ ਵੀ ਕਿਸੇ ਵੀ ਸਮੱਗਰੀ ਦੇ ਅਭਾਵ ਦੇ ਵਿੱਚ ਅੰਤਰਿਮ ਗੁਜ਼ਾਰਾ ਭੱਤਾ ਦੇਣਾ ਚਰਨ ਦੇ ਵਿੱਚ ਹੈ। ਅਨੁਮਾਨ ਲਾਉਣ ਦੇ ਨਾਲ ਕੁਝ ਤੱਤਵ ਸ਼ਾਮਲ ਹੁੰਦੇ ਨੇ ਤੇ ਪਾਰਟੀਆਂ ਦੀ ਇਨਕਮ ਦੇ ਵਿੱਚ ਵਿਚਾਰ ਕਰਦੇ ਹੋਏ ਟ੍ਰਾਇਲ ਕੋਰਟ ਗੁਜ਼ਾਰਾ ਭੱਤਾ ਦੀ ਮਾਤਰਾ ਦਾ ਪਤਾ ਲਗਾਉਂਦਾ ਹੈ। ਬੈਂਚ ਨੇ ਅੰਤ ਦੇ ਵਿੱਚ ਕਿਹਾ ਕਿ ਭਲਾ ਹੀ ਇਹ ਮੰਨ ਲਿਆ ਜਾਵੇ ਕਿ ਪਤਨੀ ਕੋਲ ਕੁਝ ਖਰਚ ਕਰਨ ਵਹਨ ਕਰਨ ਦੇ ਲਈ ਹੈਗੇ ਨੇ, ਉਹ ਸਿਰਫ ਨਿਰਭਰ ਹੈ ਟ੍ਰਾਇਲ ਕੋਰਟ ਦੇ ਸਮੱਖ ਜ਼ਰੂਰੀ ਸਮੱਗਰੀ ਰੱਖਣ ਤੇ, ਤਾਂ ਕਿ ਟ੍ਰਾਇਲ ਕੋਰਟ, ਔਰ ਅੱਗੇ ਉਹਨਾਂ ਨੇ ਕਿਹਾ, ਕਹਿੰਦੇ ਵੀ ਟ੍ਰਾਇਲ ਕੋਰਟ ਕੋਲ ਜਾਣਕਾਰੀ ਤਾਂ ਦਵੇ ਵੀ ਕਿੰਨਾ ਕੁ ਪੈਸਾ ਭਾਈ ਤੇਰੇ ਕੋਲ ਆ ਰਿਹਾ। ਪਰ ਗੱਲ ਇਹ ਤੁਸੀਂ ਦੇਖੋ ਕਿ ਜਿਹੜੀ ਨਿਚਲੀ ਅਦਾਲਤ ਨੇ ਫੈਸਲਾ ਸੁਣਾਇਆ, ਉੱਤੇ ਵਾਲੀ ਅਦਾਲਤ ਨੇ ਬਰਕਰਾਰ ਰੱਖਿਆ। ਹੁਣ ਇਹ ਬੰਬੇ ਹਾਈ ਕੋਰਟ ਦਾ ਸੀਗਾ, ਪਰ ਆਪਣੇ ਆਪ ਦੇ ਵਿੱਚ ਲੱਗਦਾ ਕਿ ਇਹ ਸ਼ਾਇਦ ਪਹਿਲਾ ਮਾਮਲਾ ਹੋਊਗਾ ਜਿਹਦੇ ਵਿੱਚ ਪਤਨੀ ਦੇਊਗੀ ਗੁਜ਼ਾਰਾ ਭੱਤਾ, ਕਿਉਂਕਿ ਉਹ ਇਹ ਗੱਲ ਮੰਨਦੇ ਨੇ, ਕਹਿੰਦੇ ਦੋਨੇ ਜਿਹੜੇ ਪੱਖ ਨੇਗੇ ਉਹਨਾਂ ਦੇ ਵਿੱਚ ਜੇਕਰ ਇੱਕ ਪੱਖ ਕਮਜ਼ੋਰ ਪੈਂਦਾ, ਇੱਕ ਪੱਖ ਕਮਜ਼ੋਰ ਆ, ਤਾਂ ਦੂਜੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਜਿਹੜਾ ਉਹਦਾ ਭਰਨ ਪੋਸ਼ਣ ਹੈ ਉਹ ਕਰੇ।